ਮੋਹਾਲੀ ਦੇ ਸੋਹਾਣਾ ਦੇ ਵਿੱਚ ਦੇਰ ਰਾਤ ਕਬੱਡੀ ਕੱਪ ਦੇ ਵਿੱਚ ਹੋਈ ਵਾਰਦਾਤ ਦੇ ਨਾਲ ਦਹਿਸ਼ਤ ਦਾ ਮਾਹੌਲ ਆ। ਹਾਲਾਂਕਿ ਬੜਾ ਜੋਬਨ ਦੇ ਉੱਤੇ ਜਿਹੜਾ ਇਹ ਕਬੱਡੀ ਕੱਪ ਚੱਲ ਰਿਹਾ ਸੀ ਤੇ ਵੱਡੀ ਗਿਣਤੀ ਦੇ ਵਿੱਚ ਦਰਸ਼ਕ ਇਸ ਮੈਚ ਦੇ ਵਿੱਚ ਆਨੰਦ ਮਾਣ ਰਹੇ ਸੀ, ਪਰ ਅਚਾਨਕ ਇਹ ਵਾਰਦਾਤ ਵਾਪਰ ਜਾਂਦੀ ਆ ਤੇ ਉਸ ਤੋਂ ਬਾਅਦ ਪੂਰਾ ਜਿਹੜਾ ਅਫੜਾ ਤਫੜੀ ਦਾ ਮਾਹੌਲ ਬਣ ਜਾਂਦਾ। ਪਰ 4 ਦਿਨ ਤੋਂ, 12 ਤਰੀਕ ਤੋਂ ਜੇ ਗੱਲ ਕੀਤੀ ਜਾਵੇ, 12 ਤਰੀਕ ਤੋਂ ਜਿਹੜਾ ਇਹ ਕਬੱਡੀ ਟੂਰਨਾਮੈਂਟ ਸ਼ੁਰੂ ਹੋਇਆ ਸੀ, ਲਗਾਤਾਰ 4 ਦਿਨ ਤੋਂ ਟੂਰਨਾਮੈਂਟ ਸਫਲਤਾਪੂਰਵਕ ਚੱਲ ਰਿਹਾ ਸੀ ਤੇ ਅਚਾਨਕ ਕੱਲ ਜਦੋਂ ਸੈਮੀਫਾਈਨਲ ਦੇ ਮੈਚ ਹਲੇ ਹੋ ਕੇ ਹਟੇ ਦੀ ਫਾਈਨਲ ਦੇ ਮੈਚ ਦੀ ਤਿਆਰੀ ਸੀ ਤੇ ਉਸ ਦੇ ਸਮੇਂ ਇਹ ਜਿਹੜੀ ਆ ਵਾਰਦਾਤ ਉਹ ਵਾਪਰ ਜਾਂਦੀ ਆ, ਜਿਹਦੇ ਵਿੱਚ ਰਾਣਾ ਬਲਾਚੌਰੀਆ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਤੇ ਜਿਸ ਤੋਂ ਬਾਅਦ ਇੱਥੋਂ ਜਿਹੜਾ ਮੈਚ ਆ ਉਸ ਸਮੇਂ ਜਿਹੜਾ ਬੰਦ ਹੋ ਜਾਂਦਾ। ਪਰ ਹੈਰਾਨੀ ਆ ਕਿ ਉਸ ਤੋਂ ਪਹਿਲਾਂ ਅਸੀਂ ਕਲੱਬ ਦੇ ਜਿਹੜੇ ਸਰਪ੍ਰਸਤ ਸੀ ਰੂਪਾ ਸੋਹਾਣਾ, ਉਹਨਾਂ ਦੀ ਇੰਟਰਵਿਊ ਕੀਤੀ ਤੇ ਉਹਨਾਂ ਨੇ ਧੰਨਵਾਦ ਕੀਤਾ ਸੀ ਕਿ ਅਸੀਂ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ ਕਿ ਇੰਨਾ ਸਾਡਾ ਮੇਲਾ ਸਫਲ ਹੋਇਆ। ਅਚਾਨਕ ਜਾਂ ਇਹਨੂੰ ਕਹਿ ਲਈਏ ਨਜ਼ਰ ਲੱਗ ਗਈ ਤੇ ਅੱਧੇ ਘੰਟੇ ਬਾਅਦ ਇਹ ਵਾਰਦਾਤ ਵਾਪਰ ਜਾਂਦੀ ਹੈ, ਕਿਉਂਕਿ ਉਸ ਤੋਂ ਪਹਿਲਾਂ ਹਲੇ ਗਾਇਕ ਮਨਕੀਰਤ ਔਲਖ ਮੇਲੇ ਦੇ ਵਿੱਚ ਜੋ ਮੁੱਖ ਮਹਿਮਾਨ ਤੌਰ ਤੇ ਸ਼ਾਮਲ ਹੋਣਾ ਸੀ, ਉਹ ਤਿਆਰੀ ਕਰ ਰਹੇ ਸੀ। ਹਲੇ ਉਹ ਕੁਝ 500 ਮੀਟਰ ਦੂਰ ਹਲੇ ਖੜੇ ਸੀ ਤੇ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਸਾਨੂੰ ਬੁਲਾਵਾ ਤੇ ਅਸੀਂ ਮੇਲੇ ਦੇ ਵਿੱਚ ਐਂਟਰ ਕਰੀਏ, ਤੇ ਅਚਾਨਕ ਉਸ ਤੋਂ ਬਾਅਦ ਵਾਰਦਾਤ ਵਾਪਰ ਜਾਂਦੀ ਹੈ। ਹਲੇ ਰਾਤ ਥੋੜ੍ਹੀਆਂ ਤਸਵੀਰਾਂ ਕੁਛ ਹੋਰ ਸੀਗੀਆਂ, ਤੁਹਾਨੂੰ ਹੁਣ ਦਿਖਾਉਂਦੇ ਹਾਂ ਤਸਵੀਰਾਂ। ਦੇਖੋ ਕਿੱਡਾ ਜਿਹੜਾ ਟੈਂਟ ਆ ਜਿਹੜਾ, ਕਿੱਡਾ ਜਿਹੜਾ ਇੱਥੇ ਪ੍ਰਬੰਧ ਆ ਜਿਹੜਾ ਕਲੱਬ ਦੇ ਜਿਹੜੇ ਅਹੁਦੇਦਾਰ ਸੀ, ਕਲੱਬ ਦੇ ਜਿਹੜੇ ਮੈਂਬਰ ਸੀ, ਉਹਨਾਂ ਵੱਲੋਂ ਕੀਤਾ ਗਿਆ ਸੀ। ਹੁਣ ਜਿਹੜਾ ਸਾਰਾ ਸਮਾਨ ਆ ਉਹ ਸਮੇਟਿਆ ਜਾ ਰਿਹਾ ਹੈ, ਕਿਉਂਕਿ ਕੱਲ ਜਿਸ ਤਰ੍ਹਾਂ ਮੇਲਾ ਸਫਲ ਹੋਇਆ ਸੀ ਤੇ ਉਹ ਕਹਿੰਦੇ ਸੀ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਾਂਗੇ ਕਿ ਜਿਹੜਾ 4 ਦਿਨ ਦਾ, ਕਿਉਂਕਿ ਪਹਿਲਾਂ ਤਾਂ ਹੁਣ ਤੱਕ ਵੈਦਵਾਨ ਸਪੋਰਟਸ ਕਲੱਬ ਵੱਲੋਂ 3 ਦਿਨ ਦਾ ਮੇਲਾ ਜਿਹੜਾ ਉਹ ਕਰਵਾਇਆ ਜਾਂਦਾ ਰਿਹਾ, ਪਰ ਪਹਿਲੀ ਵਾਰ ਆ ਕਿ ਇਸ ਵਾਰ ਉਹਨਾਂ ਨੇ ਮੇਲਾ ਜਿਹੜਾ 4 ਦਿਨ ਦਾ ਕਰ ਦਿੱਤਾ ਗਿਆ ਸੀ, ਜਿਹਦੇ ਵਿੱਚ ਇਸ ਵਾਰ ਬੈਲ ਗੱਡੀਆਂ ਦੌੜਾਂ ਸੀਗੀਆਂ ਤੇ ਉਸ ਤੋਂ ਬਾਅਦ ਕੁੱਤਿਆਂ ਦੀਆਂ ਦੌੜਾਂ ਤੇ ਜਿਹੜੀਆਂ ਘੋੜਿਆਂ ਦੀਆਂ ਦੌੜਾਂ, ਇਹ ਜਿਹੜੀਆਂ ਮੇਨ ਜਿਹੜੀਆਂ ਆਈਟਮਾਂ ਇਸ ਵਾਰ ਜਿਹੜੀਆਂ ਮੇਲੇ ਦੇ ਵਿੱਚ ਮੇਲੇ ਦਾ ਰੋਮਾਂਚ ਵਧਾਉਣ ਲਈ ਜਿਹੜੀਆਂ ਰੱਖੀਆਂ ਗਈਆਂ ਸੀਗੀਆਂ। ਪਰ ਇਸ ਵਾਰਦਾਤ ਦੇ ਨਾਲ ਜਿਹੜੇ ਪ੍ਰਬੰਧਕ ਨੇ ਉਹ ਤਾਂ ਪਰੇਸ਼ਾਨ ਨੇ ਤੇ ਨਾਲ ਪੁਲਿਸ ਪ੍ਰਸ਼ਾਸਨ ਲਈ ਵੀ ਜਿਹੜੀ ਆ ਬਿਪਤਾ ਖੜੀ ਹੋ ਗਈ ਆ ਕਿ ਆਖਰ ਐਡਾ ਬੜਾ ਆਯੋਜਨ ਦੇ ਵਿੱਚ ਆਖਰ ਵਾਰਦਾਤ ਵਾਪਰ ਕਿਵੇਂ ਗਈ। ਸ਼ਰੇਆਮ ਜਿਹੜੇ ਹਮਲਾਵਰ ਆਉਂਦੇ ਨੇ ਉਹ ਗੋਲੀਆਂ ਮਾਰ ਕੇ ਜਿਹੜਾ ਕਬੱਡੀ ਨੂੰ ਜਿਹੜਾ ਆਪਦੀ ਟੀਮ ਲੈ ਕੇ ਆਏ ਸੀ ਰਾਣਾ ਬਲਾਚੌਰੀਆ, ਖੁਦ ਵੀ ਕਹਿੰਦੇ ਉਹ ਇੱਥੇ ਟੀਮ ਲੈ ਕੇ ਪਹੁੰਚੇ ਸੀਗੇ। ਸਾਡੇ ਨਾਲ ਕੌਂਸਲਰ ਨੇ, ਕਲੱਬ ਦੇ ਜਿਹੜੇ ਮੇਨ ਜਿਹੜੇ ਅਹੁਦੇਦਾਰ ਵੀ ਨੇ, ਗੱਲਬਾਤ ਕਰਦੇ ਆ ਹਰਜੀਤ ਭੋਲੂ ਨਾਲ। ਭੋਲੂ ਜੀ, ਵਾਰਦਾਤ ਵਾਪਰਦੀ ਆ, ਲਗਾਤਾਰ 4 ਦਿਨ ਤੋਂ ਸਫਲ ਮੇਲਾ ਜਿਹੜਾ ਚੱਲ ਰਿਹਾ ਸੀ, ਧੰਨਵਾਦ ਵੀ ਕੀਤਾ, ਹਲੇ ਅੱਧਾ ਘੰਟਾ ਤੁਹਾਡੇ ਪਹਿਲਾਂ ਬਾਈਟ ਕਰਕੇ ਗਏ ਅਸੀਂ, ਤੇ ਉਸ ਤੋਂ ਬਾਅਦ ਅਚਾਨਕ ਇਹ ਵਾਰਦਾਤ ਵਾਪਰ ਜਾਂਦੀ ਆ, ਕਿਸ ਤਰ੍ਹਾਂ ਦੇਖਦੇ ਹੋ ਕਿ ਪ੍ਰਬੰਧਾਂ ਦੀ ਘਾਟ ਸੀ, ਘਾਟ ਕਿੱਥੇ ਰਹਿ ਗਈ ਤੇ ਇਹ ਵਾਰਦਾਤ ਦੇ ਨਾਲ ਹੁਣ ਕਿਸ ਤਰ੍ਹਾਂ ਦੇਖਦੇ ਨੇ ਜਿਹੜੇ ਕਲੱਬ ਦੇ ਅਹੁਦੇਦਾਰ ਨੇ?
ਬਾਈ ਜੀ, ਜੋ ਹੋਇਆ ਕੱਲ ਬਹੁਤ ਮਾੜਾ ਹੋਇਆ, ਸਾਡੇ ਖੇਡ ਜਗਤ ਵਾਸਤੇ ਬਹੁਤ ਮਾੜੀ ਗੱਲ ਹੈ, ਕਿਉਂਕਿ ਬੜਾ ਚਾਅ ਹੁੰਦਾ ਵੀ ਆਪਾਂ ਇੱਕ ਵਧੀਆ ਟੂਰਨਾਮੈਂਟ ਕਰਾ ਰਹੇ ਹਾਂ, ਕਿਉਂਕਿ ਬਹੁਤ ਵੱਡਾ ਟੂਰਨਾਮੈਂਟ ਸੀਗਾ ਤੇ ਖਾਸ ਕਰਕੇ ਰਵਾਇਤੀ ਖੇਲਾਂ ਸੀਗੀਆਂ, ਸਭ ਕੁਝ ਸੀਗਾ, ਰੱਬ ਸੁੱਖ ਰੱਖੇ। ਤੇ ਸਾਨੂੰ ਸੀਗਾ ਵੀ ਸਾਡਾ ਕੰਮ ਨਿਬੜ ਗਿਆ ਤੇ ਅਸੀਂ ਨੇੜੇ ਲੱਗ ਗਏ, ਧੰਨਵਾਦ ਕਰ ਰਹੇ ਸੀਗੇ ਪਰਮਾਤਮਾ ਦਾ। ਪਰ ਉਹ ਇਹੋ ਜਿਹੀ ਨਜ਼ਰ ਲੱਗੀ ਵੀ ਜਿਹੜਾ ਕੰਮ ਹੋਇਆ ਖੇਡ ਜਗਤ ਵਾਸਤੇ ਬਹੁਤ ਮਾੜਾ ਗਾ, ਕਿਉਂਕਿ
ਅੱਛਾ, ਤੁਸੀਂ ਕਿਵੇਂ ਦੇਖਦੇ ਹੋ ਜਿਹੜੇ ਇਹ ਤੁਸੀਂ ਮੇਲੇ ਕਰਾਉਂਦੇ ਹੋ, ਪਿਛਲੇ 29 ਸਾਲ ਤੋਂ ਤੁਸੀਂ ਮੇਲੇ ਕਰਵਾ ਰਹੇ ਹੋ ਤੇ ਅਚਾਨਕ ਇਹ ਵਾਰਦਾਤ ਵਾਪਰ ਜਾਂਦੀ ਹੈ? ਕਿਉਂਕਿ 29 ਸਾਲ ਤੋਂ ਤੁਹਾਡਾ ਮਕਸਦ ਇਹ ਹੁੰਦਾ ਕਿ ਗਰਾਊਂਡ ਦੇ ਵਿੱਚ ਜਿਹੜਾ ਆਪਣੀ ਪੁਰਾਤਨ ਖੇਡ ਕਬੱਡੀ ਨੂੰ ਜਿਹੜਾ ਜਿਉਂਦਾ ਰੱਖੀਏ, ਨੌਜਵਾਨ ਨਸ਼ਿਆਂ ਤੋਂ ਦੂਰ ਰੱਖੀਏ, ਪਰ ਜਦੋਂ ਇਸ ਤਰ੍ਹਾਂ ਦੀ ਵਾਰਦਾਤਾਂ ਵਾਪਰਦੀਆਂ ਨੇ ਤਾਂ ਕਿੰਨੀ ਕੁ ਠੇਸ ਪਹੁੰਚਦੀ ਹੈ?
ਬਾਈ ਜੀ, ਅਸੀਂ ਵੀ ਕਬੱਡੀ ਖੇਡਦੇ ਸੀ, ਰੋਪਾ ਵੀਰ ਵੀ ਕਬੱਡੀ ਖੇਡਦਾ ਰਿਹਾ, ਸਾਡਾ ਵੀ ਅਸੀਂ ਜੁੜੇ ਹੋਏ ਹਾਂ ਹਨਾ ਗੇਮ ਨਾਲ। ਪਰ ਜਦ ਦੁੱਖ ਲੱਗਦਾ ਵੀ ਜਦੋਂ ਇਹੋ ਜਿਹਾ ਕੰਮ ਹੋ ਜਾਂਦਾ, ਮਨ ਬਹੁਤ ਦੁਖੀ ਹੋਇਆ, ਸਾਰੀ ਰਾਤ ਹੋ ਗਈ ਸਾਡੀ ਤਾਂ ਇਦਾਂ ਹੀ ਲੰਘੀ ਹੈ। ਕੋਈ ਵੀ ਅਹੁਦੇਦਾਰ, ਮਤਲਬ ਵੀ ਮਨ ਬਹੁਤ ਠੇਸ ਪਹੁੰਚੀ ਹੈ ਵੀ ਇਹੋ ਜਿਹੀਆਂ ਘਟਨਾਵਾਂ ਨਹੀਂ ਹੋਣੀ ਚਾਹੀਦੀਆਂ।
ਅੱਛਾ, ਇਹ ਪਤਾ ਲੱਗਿਆ ਬਲਾਚੌਰੀਆ ਕੋਲੇ ਖੁਦ ਦਾ ਪਿਸਟਲ ਸੀਗਾ, ਉਹਨਾਂ ਕੋਲ ਕੱਢਣ ਦਾ ਟਾਈਮ ਨਹੀਂ ਲੱਗਿਆ ਜਾਂ ਉਹ ਬੰਦੇ ਜਿਹੜੇ ਉਹਨੂੰ ਜਾਣਦੇ ਸੀਗੇ ਜਿਹੜੇ ਉਹਨੂੰ ਮਿਲਣ ਆਏ ਸੀ, ਜਾਂ ਅਚਾਨਕ ਉਹਨਾਂ ਦੀ ਮੁਲਾਕਾਤ ਹੋ ਗਈ? ਕੁਛ ਤੁਹਾਡੇ ਕੋਲ ਕੋਈ ਪ੍ਰਬੰਧਕ ਇੱਥੇ ਮੌਕੇ ਤੇ ਮੌਜੂਦ ਸੀ, ਕਿਸੇ ਨਾਲ ਗੱਲਬਾਤ ਹੋਈ ਉਸ ਸਮੇਂ ਉਸ ਤੋਂ ਬਾਅਦ?
ਬਾਈ ਜੀ, ਬੰਦਾ ਨਾ ਕੌਨਫੀਡੈਂਸ 'ਚ ਹੁੰਦਾ, ਕਿਉਂਕਿ ਇੰਨਾ ਭਰਿਆ ਮੇਲਾ ਸੀਗਾ, ਬੰਦੇ ਦੇ ਦਿਮਾਗ 'ਚ ਵੀ ਨਹੀਂ ਹੁੰਦਾ ਕਿਤੇ ਨਾ ਹਨਾ। ਉਹਦੇ ਚਲੋ ਪਿਸਟਲ ਵੀ ਲੱਗਿਆ ਸੀ ਵੀਰ ਦੇ ਹਨਾ, ਪਰ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਜਦੋਂ ਟਾਈਮ ਮਾੜਾ ਹੁੰਦਾ ਨਾ, ਕੁਛ ਨਹੀਂ ਪਤਾ ਲੱਗਦਾ ਵੀ ਕਦੋਂ ਕੀ ਹੋ ਜਾਣਾ। ਸੋਚੇ ਨਹੀਂ ਬੰਦਾ, ਕੌਨਫੀਡੈਂਸ ਸੀਗਾ, ਕੋਈ ਪਤਾ ਹੀ ਨਹੀਂ ਸੀਗਾ, ਬੰਦਾ ਆਰਾਮ ਤੋਂ ਟੀਮ ਖਿਲਾ ਕੇ ਗਿਆ। ਸਾਨੂੰ ਆਪ ਯਕੀਨ ਨਹੀਂ ਆਇਆ ਜਦੋਂ ਗੋਲੀਆਂ ਚੱਲੀਆਂ, ਸਾਨੂੰ ਹੋਇਆ ਕਿਸੇ ਨਾ ਵੈਸੇ ਕਿਸੇ ਨੇ ਆਪਣਾ ਆਤਿਸ਼ਬਾਜ਼ੀ ਵਗੈਰਾ ਚਲਾਈਆਂ ਨੇ। ਉਹਦਾ ਜਦੋਂ ਰੌਲਾ ਪਿਆ ਵੀ ਹਾਂ, ਫੇਰ ਪਤਾ ਲੱਗਿਆ ਵੀ ਇਹ ਕੰਮ ਹੋ ਗਿਆ।
ਹੁਣ ਜਿਹੜੀ ਵੱਡੀ ਗੱਲ ਹੈ ਇਹਦੇ ਵਿੱਚ ਕਿ ਜਿਹੜਾ ਬੀਬੀਹਾ ਗੈਂਗ ਵੱਲੋਂ ਇਹਦੀ ਜ਼ਿੰਮੇਵਾਰੀ ਲਈ ਗਈ ਆ, ਪੋਸਟ ਵੀ ਕਰ ਦਿੱਤੀ ਗਈ ਆ ਕਿ ਅਸੀਂ ਮਾਰਿਆ ਇਹਨਾਂ ਨੇ ਜੀ, ਸਿੱਧੂ ਮੂਸੇਵਾਲੇ ਦੇ ਜਿਹੜੇ ਸਾਡੇ ਦੁਸ਼ਮਣ ਸੀ ਉਹਨਾਂ ਨੂੰ ਪਨਾਹ ਦਿੱਤੀ ਸੀ। ਇਸ ਤਰ੍ਹਾਂ ਦੀਆਂ ਪੋਸਟਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਕਿਵੇਂ ਦੇਖਦੇ ਹੋ ਇਹਨੂੰ?
ਬਾਈ ਜੀ ਦੇਖੋ, ਇਹ ਗੈਂਗਸਟਰ ਬਾਤ ਚਲੋ ਜੋ ਵੀ ਹੈ ਗਲਤ ਹੈ, ਪਰ ਖੇਡ ਆਪਣੇ ਕਬੱਡੀ ਮੇਲੇ 'ਚ ਇਹ ਕੰਮ ਹੋਣਾ ਇਹ ਸਭ ਤੋਂ ਮਾੜਾ ਹੈ ਨਾ। ਹੁਣ ਲਾ ਲਓ ਵੀ ਜਿਹੜੇ ਅੱਗੇ ਨੂੰ ਲੋਕ ਬੱਚਿਆਂ ਨੂੰ ਕਬੱਡੀ ਖਿਡਾਉਣਗੇ ਵੀ ਨਹੀਂ, ਡਰਨਗੇ ਵੀ ਹਾਂ ਵੀ ਸਾਡੇ ਬੱਚੇ ਨਾ ਕਬੱਡੀ ਖੇਡਣ, ਲੋਕ ਟੂਰਨਾਮੈਂਟ ਵੀ ਨਹੀਂ ਕਰਾਉਣਗੇ, ਕਿਉਂਕਿ ਇੱਕ ਚਾਅ ਹੁੰਦਾ ਬੰਦੇ ਦੇ, ਜਾਂ ਚਾਅ ਮਰ ਗਿਆ ਫਿਰ ਪਿੱਛੇ ਰਹਿ ਕੀ ਗਿਆ।
ਅੱਛਾ, ਇਹਦੇ ਵਿੱਚ ਇੱਕ ਇਹ ਸਵਾਲ ਇਹ ਕੀਤਾ ਜਾਂਦਾ, ਕਹਿੰਦੇ ਪਰਮਿਸ਼ਨ ਨਹੀਂ ਲਈ ਸੀ, ਜਦ ਕਿ ਮੈਂ ਖੁਦ ਐਸਐਸਪੀ ਨਾਲ ਗੱਲ ਕੀਤੀ ਆ, ਉਹ ਕਹਿੰਦੇ ਪਰਮਿਸ਼ਨ ਲਈ ਸੀਗੀ। ਲਈ ਸੀ ਉਸੇ ਪਰਮਿਸ਼ਨ?
ਬਾਈ ਜੀ ਸਾਰੀਆਂ ਪਰਮਿਸ਼ਨਾਂ ਨੇ, ਮੈਂ 2 ਮਿੰਟ ਦਿਖਾ ਦਿੰਦਾ, ਓਰੀਜਨਲ ਪਰਮਿਸ਼ਨ ਗੱਡੀ 'ਚ ਪਈਆਂ ਨੇ, A to Z ਅਸੀਂ ਪਰਮਿਸ਼ਨਾਂ ਲਈਆਂ ਸੀਗੀਆਂ, ਕਿਉਂਕਿ ਸਾਡਾ ਜ਼ਰੂਰੀ ਸੀ, ਕਿਉਂਕਿ ਸ਼ਹਿਰ 'ਚ ਸਾਡਾ ਟੂਰਨਾਮੈਂਟ ਸੀਗਾ, 79 ਸੈਕਟਰ ਸੀਗਾ, ਵੀ ਇੱਥੇ ਲੋਕ ਪੌਰਸ਼ ਏਰੀਆ, MLA ਸਾਹਿਬ ਦੀ ਕੋਠੀ ਹੈ, ਮੇਅਰ ਸਾਹਿਬ ਦੇ ਸਾਹਮਣੇ ਕੋਠੀ ਹੈ, ਵੀ ਲੋਕ ਇਤਰਾਜ਼ ਕਰਨਗੇ। ਆਪਾਂ ਪ੍ਰੋਪਰ ਪਰਮਿਸ਼ਨਾਂ ਲੈ ਕੇ ਕੰਮ ਕਰਾਉਂਦੇ ਹਾਂ ਜੀ। ਬਿਨਾਂ ਪਰਮਿਸ਼ਨਾਂ ਤੋਂ ਇੱਥੇ ਬੰਦਾ ਕੁਝ ਵੀ ਨਹੀਂ ਕਰ ਸਕਦਾ, ਕਿਉਂਕਿ ਇੱਥੇ ਥਾਣਾ ਵੀ ਸੋਹਾਣਾ ਇੱਥੇ ਹੀ ਇਸੇ ਸੈਕਟਰ 'ਚ ਹੈ, ਸਭ ਕੁਝ ਇੱਥੇ ਹੀ ਹੈ, DSP ਦਫ਼ਤਰ ਵੀ ਇੱਥੇ ਹੀ ਹੈ। ਅਸੀਂ ਪ੍ਰੋਪਰ ਪਰਮਿਸ਼ਨਾਂ ਲੈ ਕੇ, ਈਵਨ ਕਿ ਸਕੂਲ ਵਾਲਿਆਂ ਨੇ ਕਿਤੇ ਪ੍ਰੋਬਲਮ ਸੀਗੀ, ਅਸੀਂ ਆਵਾਜ਼ ਉਸ ਦਿਨ ਹੌਲੀ ਕਰਤੀ ਵੀ ਚਲੋ ਪੇਪਰ ਸੀਗਾ, ਕਿਉਂਕਿ ਅਸੀਂ ਜਿੱਥੇ ਪਰਮਿਸ਼ਨਾਂ ਬਿਨਾਂ ਅਸੀਂ ਡੱਕਾ ਨਹੀਂ ਇੱਥੇ ਹਿੱਲਦਾ ਜੀ। ਪ੍ਰਸ਼ਾਸਨ ਸਾਡੇ ਮਦਦ ਵੀ ਕਰ ਰਿਹਾ ਸੀਗਾ, DSP ਸਾਹਿਬ ਵੀ ਮੌਕੇ ਤੇ ਸੀਗੇ। ਉਹ ਤਾਂ ਕੁਦਰਤੀ ਲਾ ਲਓ ਵੀ ਬੈਡ ਲੱਕ ਲਾ ਲਓ ਬੰਦੇ ਦਾ ਲਾ ਲਓ, ਜੋ ਲਿਖਿਆ ਵਾ ਸੀਗਾ ਉਹ ਹੋ ਗਿਆ।
ਉਦੋਂ ਵੀ ਮੰਦਭਾਗੀ ਗੱਲ ਘਟਨਾ ਇਹ ਹੈ ਕਿ ਹਲੇ 4 ਦਸੰਬਰ ਨੂੰ ਕਹਿੰਦੇ ਉਹਨਾਂ ਦਾ ਵਿਆਹ ਹੋਇਆ।
ਪ੍ਰਬੰਧ ਹਾਂ ਵੀਰੇ, ਹੁਣ ਦੇਖੋ ਕਿ ਹੁਣ ਬੜਾ ਫਿਲਮ ਸਾਡੀ ਭੈਣ ਵਿਚਾਰੀ ਅੱਜ ਵਿਧਵਾ ਹੋ ਗਈ, ਉਹਦੀ ਮਾਂ ਦਾ ਰੂਪ ਦੇਖਿਆ ਨਹੀਂ ਜਾਂਦਾ ਵੀ ਜਿਹੜੇ ਹਾਲਾਤ ਨੇ ਹਨਾ, ਕਿਸੇ ਦਾ ਪੁੱਤ ਮਰੇ, ਕਿਸੇ ਦਾ ਘਰ ਵਾਲਾ ਮਰੇ, ਫੀਲ ਬਹੁਤ ਹੁੰਦਾ ਹਨਾ। ਉਹ ਵੀ ਚਲੋ ਹੁਣ ਕਿਆ ਕਹੀਏ, ਕੀ ਦੁਸ਼ਮਣੀਆਂ ਨੇ, ਕੀ ਆਪਸ 'ਚ ਉਹ ਨੇ, ਇਹ ਤਾਂ ਜਾਂ ਰੱਬ ਜਾਣ ਜਾਂ ਉਹ ਜਾਣਦੇ ਨੇ, ਪਰ ਆਪਾਂ ਇਸ ਚੀਜ਼ ਨੂੰ ਕਹਿੰਦੇ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ।
ਪਰ ਹੁਣ ਫਾਈਨਲ ਮੈਚ ਫਿਰ ਨਹੀਂ ਹੋਇਆ, ਫਿਰ ਇਹ ਫਿਰ ਬੰਦ ਉੱਥੇ ਰੋਕ ਗਏ ਸਾਰੇ, ਸੈਮੀਫਾਈਨਲ ਤੱਕ ਤਾਂ ਹੋ ਗਏ ਸੀਗੇ।
ਸੈਮੀ ਫਾਈਨਲ ਬਾਈ ਜੀ, ਸੈਮੀ ਫਾਈਨਲ ਹਲੇ ਤੇ ਫਾਈਨਲ ਰਹਿ ਗਿਆ ਸੀਗਾ, ਟਾਈਆਂ ਪਾ ਕੇ ਨਿਕਲੇ ਸੀਗੇ ਅੰਦਰ ਉਹ ਬਲਾਚੌਰ ਵਾਲਾ ਜਿਹੜਾ ਆਪਣਾ ਕੋਚ ਸੀਗਾ ਮੁੰਡਾ ਹਨਾ, ਮੈਨੇਜਰ, ਉਹ ਬਹੁਤ ਤੋਂ ਬਾਅਦ ਇਹ ਹੋ ਗਿਆ। ਹੁਣ ਦੇਖਦੇ ਬਾਈ ਜੀ, ਹੁਣ ਤਾਂ ਕਰਾਉਣ ਲੱਗੇ ਚੰਗਾ ਨਹੀਂ ਲੱਗਦਾ।
ਇਹ ਆਪ ਟੀਮ ਲੈ ਕੇ ਆਏ ਸੀ, ਆਪ ਟੀਮ ਲੈ ਕੇ ਆਏ ਸੀ।
ਹਾਂ, ਸ਼ੱਕਰਪਾਲ ਦੀ ਟੀਮ ਜਿਹਨਾਂ ਨੇ ਬਹੁਤ ਖਾਸ ਹੈ, ਉਹਨਾਂ ਪਰਿਵਾਰ ਵਾਂਗੂ ਸੀਗੇ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਸਾਡੇ ਕੋਲ ਆਏ ਵੀ ਸੀਗੇ ਵੀ ਹਨਾ ਸਾਨੂੰ ਵੀ ਸਾਡੀ ਟੀਮ ਨੂੰ ਵੀ ਐਂਟਰ ਕਰੋ ਸਾਨੂੰ ਸਾਡਾ। ਚਲੋ ਪਿਛਲੇ ਸਾਲ ਵੀ ਟੀਮ ਇਹਦੇ ਫਸਟ ਆਈ ਸੀਗੀ। ਹੁਣ ਕਿਹੜੇ ਪਤਾ ਹੁੰਦਾ ਵੀ ਇਹ ਟਾਈਮ ਮਾੜਾ ਹੈ ਜਾਂ ਆ ਜਾਊ ਜਾਂ ਕੁਛ ਸੋਚਿਆ ਵੀ ਨਹੀਂ ਸੀਗਾ ਵੀ ਇਹ ਗੱਲ ਵੀ ਹੋ ਸਕਦੀ ਹੈ, ਸੁਪਨੇ 'ਚ ਵੀ ਨਹੀਂ ਸੀਗਾ। ਸਾਨੂੰ ਤਾਂ ਰਾਤ ਦੇ ਲੱਗ ਜਾਂਦਾ ਵੀ ਇਹ ਸੱਚ ਹੈ ਕਿ ਝੂਠ ਹੈ, ਵੀ ਹੋਇਆ ਕੀ ਸਾਡੇ ਨਾਲ ਇਹ, ਵੀ ਸਾਡੇ ਜਿੰਨੇ ਵੀ ਅਹੁਦੇਦਾਰ ਸੀਗੇ ਉਹਨਾਂ ਦੇ ਵੀ ਦਿਮਾਗ ਤੇ ਬੜੀ ਟੈਨਸ਼ਨ ਹੈ ਵੀ ਹਾਂ ਹੋਇਆ ਕੀ ਇਹ।
ਠੀਕ ਆ, ਬਿਲਕੁਲ। ਕਲੱਬ ਦੇ ਜਿਹੜੇ ਵੱਡੇ ਅਹੁਦੇਦਾਰ ਨੇ ਤੇ ਮੋਹਾਲੀ ਦੇ ਕੌਂਸਲਰ ਵੀ ਨੇ, ਉਹ ਕਹਿੰਦੇ ਸਾਡੇ ਕੋਲੇ ਮੈਚਾਂ ਨੂੰ ਲੈ ਕੇ ਸਾਰੀਆਂ ਪਰਮਿਸ਼ਨਾਂ ਦੀ, ਕਿਉਂਕਿ ਹਰ ਸਾਲ ਅਸੀਂ 3 ਸਾਲ ਦਾ ਜਿਹੜਾ 3 ਰੋਜ਼ਾ ਜਿਹੜਾ ਕਬੱਡੀ ਕੱਪ ਕਰਵਾਉਂਦੇ ਆ ਤੇ ਇਸ ਵਾਰ ਆ ਜਿਹੜਾ 4 ਰੋਜ਼ਾ ਜਿਹੜਾ ਕਬੱਡੀ ਕੱਪ ਉਹ ਕਰਵਾਇਆ ਗਿਆ। ਇੱਕ ਬਾਈ ਜੀ ਸਾਡੇ ਨਾਲ ਨੇ, ਬਾਈ ਜੀ ਆਇਓ ਮਾੜਾ ਜਿਹਾ ਤੁਸੀਂ। ਬਾਈ ਜੀ ਨੇ ਕਹਿੰਦੇ ਹਰ ਸਾਲ ਮੈਂ ਜਿੱਥੇ ਵੀ ਕਬੱਡੀ ਦਾ ਕੋਈ ਟੂਰਨਾਮੈਂਟ ਹੁੰਦਾ ਉੱਥੇ ਪਾ ਕੇ ਪਾਣੀ ਦੀ ਸੇਵਾ ਕਰਦਾ, ਇੱਥੇ ਵੀ ਪਾਣੀ ਦੀ ਸੇਵਾ ਕਰ ਰਹੇ ਸੀ?
ਹਾਂਜੀ।
ਤੇ ਕਿਸ ਤਰ੍ਹਾਂ ਲੱਗਦਾ ਤੁਹਾਨੂੰ, ਕਿਉਂਕਿ ਤੁਸੀਂ ਲਗਾਤਾਰ ਤੁਸੀਂ ਕਹਿੰਦੇ ਹੋ ਹਰ ਕਬੱਡੀ ਜਿੱਥੇ ਕੱਪ ਹੁੰਦਾ ਤੁਸੀਂ ਪਾਣੀ ਦੀ ਸੇਵਾ ਕਰਦੇ ਹੋ, ਕਿੰਨੀ ਕੁ ਤਕਲੀਫ ਹੁੰਦੀ ਆ ਜਦੋਂ ਇਸ ਤਰ੍ਹਾਂ ਦੇ ਮੈਚ ਜੋਬਨ ਦੇ ਹੁੰਦੇ?
ਇਹ ਨਾ ਜਿਸ ਹਾਂਜੀ ਹਾਂਜੀ, ਘੋਲਾਂ ਦੇ ਤਕਲੀਫ ਤਾਂ ਹੁਣ ਹੁੰਦੀ ਹੈ ਜੀ। ਦੇਖੋ, ਸਾਡੇ ਬੱਚਿਆਂ ਵਾਂਗੂ ਜੀ ਨੇ ਮੁੰਡੇ ਨੇ।
ਹੂੰ ਹੂੰ
ਪਹਿਲਾਂ ਸੰਦੀਪ ਨੰਗਲੰਬੀਆਂ ਮਾਰਿਆ ਗਿਆ, ਫੇਰ ਮਾਰਿਆ ਗਿਆ ਸਿੱਧੂ ਮੂਸੇਵਾਲਾ, ਉਸ ਤੋਂ ਬਾਅਦ ਆਹ ਕੰਮ ਹੋ ਗਿਆ।
ਹੂੰ ਹੂੰ ਹੂੰ
ਮਤਲਬ ਵੀ ਇਹ ਜਿਹੜਾ ਕੰਮ ਹੈ ਮਾੜਾ ਕੰਮ ਹੈ।
ਹੂੰ
ਸਾਡੀ ਰੋਜ਼ੀ ਰੋਟੀ ਆ ਲਾ ਲਓ ਜਾਂ ਜਿਵੇਂ ਮਰਜ਼ੀ ਲਾ ਲਓ, ਸੇਵਾ ਲਾ ਲਓ ਜਾਂ ਕਿਵੇਂ ਵੀ ਲਾ ਲਓ।
ਹੂੰ
ਮਤਲਬ ਹੈ ਜਿਸ ਟਾਈਮ ਗੋਲੀ ਚੱਲੀ ਹੈ ਐਂ ਪਤਾ ਹੀ ਨਹੀਂ ਸੀਗਾ ਵੀ ਇਹ ਸਾਨੂੰ ਤਾਂ ਐਂ ਸੀਗਾ ਵੀ ਬੰਬ ਪੜਾਕੇ ਚੱਲੇ ਨੇ।
ਹੂੰ ਹੂੰ
ਉਹ ਜਿਸ ਟਾਈਮ ਪਬਲਿਕ ਭੱਜੀ ਹੈ ਕਿ ਨਾ, ਉਸ ਟਾਈਮ ਪਤਾ ਲੱਗਿਆ ਵੀ ਇਹਦਾ ਗੋਲੀ ਚੱਲੀ ਹੈ।
ਹੂੰ ਹੂੰ
ਉਸ ਟਾਈਮ ਮੈਂ ਪਾਣੀ ਪਾਲੀ ਸਾਈਡ ਤੋਂ ਪਾਣੀ ਭਰਨ ਗਿਆ ਸੀਗਾ, ਪਾਣੀ ਭਰਨ ਗਿਆ ਹੋਇਆ, ਬਸ ਆਹ ਕੰਮ।
ਹੂੰ ਹੂੰ। ਚਲੋ ਬਿਲਕੁਲ ਬਾਈ ਜੀ ਕਹਿੰਦੇ ਪਿਛਲੇ ਲੰਬੇ ਸਮੇਂ ਤੋਂ ਮੈਂ ਜਿੱਥੇ ਵੀ ਕੋਈ ਕਬੱਡੀ ਕੱਪ ਹੁੰਦਾ ਉੱਥੇ ਪਾਣੀ ਦੀ ਸੇਵਾ ਕਰਦਾ, ਪਰ ਠੇਸ ਪਹੁੰਚਦੀ ਆ ਕਹਿੰਦੇ ਜਦੋਂ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੁੰਦੀ ਆ। ਕਲੱਬ ਦੇ ਪ੍ਰਬੰਧਕ ਦਾਅਵਾ ਕਰ ਰਹੇ ਨੇ ਕਿ ਅਸੀਂ 4 ਦਿਨ ਤੋਂ ਜਿਹੜਾ ਸਫਲਤਾਪੂਰਵਕ ਜਿਹੜਾ ਟੂਰਨਾਮੈਂਟ ਆ ਜਿਹੜਾ ਕਰਵਾ ਰਹੇ ਸੀ, ਤੇ ਸਾਡੇ ਕੋਲ ਪੂਰੀਆਂ ਪਰਮਿਸ਼ਨਾਂ ਸੀਗੀਆਂ ਤੇ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਸੀ। ਮੁੱਖ ਮਹਿਮਾਨ ਤੌਰ ਤੇ ਇਸ ਟੂਰਨਾਮੈਂਟ ਦੇ ਵਿੱਚ ਉਹ ਵੀ ਹਾਜ਼ਰ ਸੀ, ਜਦ ਕਿ ਸਲੈਪਰਮੈਨ ਜਿਹੜੇ ਝੁਝਾਰ ਸਿੰਘ ਨੇ ਖਾਸ ਤੌਰ ਤੇ ਮੁੱਖ ਮਹਿਮਾਨ ਤੌਰ ਤੇ ਉਹ ਵੀ ਇੱਥੇ ਪਹੁੰਚੇ ਹੋਏ ਸੀ। ਉਹਦੀ ਵੀ ਅਸੀਂ ਇੰਟਰਵਿਊ ਕੀਤੀ ਆ। ਉਹਨਾਂ ਨੇ ਵੀ ਪ੍ਰਬੰਧਕਾਂ ਦੇ ਜਿਹੜੇ ਕਲੱਬ ਦੇ ਜਿਹੜੇ ਅਹੁਦੇਦਾਰ ਸੀ ਜਾਂ ਕਲੱਬ ਦੇ ਪ੍ਰਬੰਧਕ ਸੀ, ਉਹਨਾਂ ਦਾ ਇਸ ਸਫਲ ਆਯੋਜਨ ਲਈ ਹਲੇ ਧੰਨਵਾਦ ਕੀਤਾ ਸੀ। ਤੇ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਇਹ ਵਾਰਦਾਤ ਵਾਪਰ ਜਾਂਦੀ ਆ ਤੇ ਵਾਰਦਾਤ ਤੋਂ ਬਾਅਦ ਟੂਰਨਾਮੈਂਟ ਦੇ ਜਿਹੜੇ ਆਯੋਜਕ ਨੇ ਉਹ ਕਹਿੰਦੇ ਸਾਨੂੰ ਪੂਰੀ ਰਾਤ ਨੀਂਦ ਨਹੀਂ ਆਈ। ਤੇ ਦੂਜੇ ਪਾਸੇ ਰਾਣਾ ਬਲਾਚੌਰੀਆ, ਜੋ ਕੁੰਵਰ ਦਿਗਵਿਜੇ ਸਿੰਘ ਉਰਫ ਰਾਣਾ ਬਲਾਚੌਰੀਆ ਨਾਮ ਨਾਲ ਮਸ਼ਹੂਰ ਸੀ, ਖੁਦ ਆਪਣੀ ਟੀਮ ਲੈ ਕੇ ਆਇਆ ਸੀ ਤੇ ਇੱਥੇ ਹੀ ਜਿਹੜਾ ਕੁਛ ਦੇਰ ਬਾਹਰ ਨਿਕਲਿਆ ਸੀ ਤੇ ਕਿਸੇ ਨੇ ਕਿਹਾ ਸੈਲਫੀ ਲੈਣੀ ਆ, ਤੇ ਉਸ ਤੋਂ ਬਾਅਦ ਉਹਦੇ ਉੱਤੇ ਮੂੰਹ ਦੇ ਉੱਤੇ ਕੱਪੜਾ ਪਾਤਾ ਤੇ ਉਹਦੇ ਸਿਰ ਦੇ ਵਿੱਚ ਗੋਲੀਆਂ ਮਾਰ ਕੇ ਫਰਾਰ ਹੋ ਗਏ। ਵੱਡੀ ਗੱਲ ਆ, 10 ਤੋਂ 15 ਹਜ਼ਾਰ ਦਾ ਇਕੱਠ ਤੇ ਇਕੱਠ ਦੇ ਵਿੱਚ ਇਸ ਤਰ੍ਹਾਂ ਜਿਹੜਾ ਗੋਲੀ ਮਾਰ ਕੇ ਫਰਾਰ ਹੋਣਾ, ਵੱਡੇ ਸਵਾਲੀਆ ਨਿਸ਼ਾਨ ਜਿਹੜੇ ਇਸ ਤਰ੍ਹਾਂ ਨੇ ਕਿ ਇਹਨਾਂ ਜਿਹੜੇ ਗੈਂਗਸਟਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ। ਤੇ ਦੂਜੇ ਪਾਸੇ ਇਸ ਤਰ੍ਹਾਂ ਦੇ ਜਦੋਂ ਮੈਚ ਜੋ ਨਸ਼ਿਆਂ ਤੋਂ ਨੌਜਵਾਨਾਂ ਨੂੰ ਦੂਰ ਕਰਦੇ ਨੇ, ਉਹਨਾਂ ਨੂੰ ਇੱਥੇ ਜਿਹੜਾ ਨਸ਼ਿਆਂ ਤੋਂ ਦੂਰ ਹਟਾਉਣ ਲਈ ਜਿਹੜਾ ਇਸ ਤਰ੍ਹਾਂ ਦੇ ਆਯੋਜਕ ਕੀਤੇ ਜਾਂਦੇ ਨੇ, ਮੇਲੇ ਕਰਵਾਏ ਜਾਂਦੇ ਨੇ ਤੇ ਮੇਲਿਆਂ ਦੇ ਵਿੱਚ ਇਸ ਤਰ੍ਹਾਂ ਜਦੋਂ ਗੈਂਗਸਟਰਵਾਦ ਵੜ ਜਾਵੇ ਤਾਂ ਫਿਰ ਸਵਾਲ ਤਾਂ ਹੋਣਗੇ ਹੀ। ਹੁਣ ਪੁਲਿਸ ਲਗਾਤਾਰ ਇਸ ਮਾਮਲੇ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਹੋਵੇ, ਸੀਆਈਏ ਹੋਵੇ ਤੇ ਲੋਕਲ ਪੁਲਿਸ ਹੋਵੇ, ਲਗਾਤਾਰ ਟੀਮਾਂ ਬਣਾ ਕੇ ਜਿਹੜਾ ਮੁਲਜ਼ਮਾਂ ਦੀ ਜਿਹੜਾ ਤਲਾਸ਼ ਕੀਤੀ ਜਾ ਰਹੀ ਆ। ਤਿੰਨ ਜਿਹੜੇ ਮੋਟਰਸਾਈਕਲ ਸਵਾਰ ਸੀ ਜਿਹੜੇ ਇੱਥੋਂ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਏ ਨੇ। ਪਰ ਫਿਲਹਾਲ ਪੁਲਿਸ ਦੀਆਂ ਟੀਮਾਂ ਜਿਹੜੀਆਂ ਜਾਂਚ ਜੁਟੀਆਂ ਨੇ ਤੇ ਦੂਜੇ ਪਾਸੇ ਕੁਝ ਦੇਰ ਬਾਅਦ ਰਾਣਾ ਬਲਾਚੌਰੀ ਦਾ ਪੋਸਟਮਾਰਟਮ ਹੋਊਗਾ। ਹਲੇ 4 ਦਸੰਬਰ ਨੂੰ ਜਿਹੜਾ ਉਹਦਾ ਵਿਆਹ ਹੋਇਆ ਸੀ ਤੇ 10 ਦਿਨ ਹਲੇ 10-12 ਦਿਨ ਹੋਏ ਨੇ ਹਲੇ ਵਿਆਹ ਹੋਏ ਨੂੰ, ਤੇ ਉਸ ਜਿਹੜੀ ਆ ਲੜਕੀ ਦੇ ਉੱਤੇ ਕੀ ਬੀਤਦੀ ਹੋਊ ਜਿਹੜੀ 12 ਦਿਨ ਬਾਅਦ ਜਿਹੜੀ ਆ 10-12 ਦਿਨ ਬਾਅਦ ਵਿਧਵਾ ਹੋ ਗਈ ਆ, ਉਹ ਪਰਿਵਾਰ ਤੇ ਕੀ ਬੀਤਦੀ ਹੋਊਗੀ ਜਿਹੜਾ ਉੱਚ ਕੋਟੀ ਦਾ ਜਿਹੜਾ ਕਬੱਡੀ ਖਿਡਾਰੀ ਤੇ ਭਲਵਾਨ ਸੀ ਤੇ ਅੱਜ ਲਾਸ਼ ਦੇ ਵਿੱਚ ਤਬਦੀਲ ਹੋ ਗਿਆ। ਫਿਲਹਾਲ ਪੁਲਿਸ ਦਾਅਵਾ ਕਰ ਰਹੀ ਹੈ ਕਿ ਜਲਦੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ, ਪਰ ਦੂਜੇ ਪਾਸੇ ਗੈਂਗਸਟਰਵਾਦ ਸਾਹਮਣੇ ਆ ਰਿਹਾ ਕਿ ਉਹਨਾਂ ਵੱਲੋਂ ਜ਼ਿੰਮੇਵਾਰੀਆਂ ਲਈਆਂ ਜਾ ਰਹੀਆਂ ਨੇ ਕਿ ਬੀਬਾ ਗੈਂਗ ਵੱਲੋਂ ਕਿ ਅਸੀਂ ਵਾਰਦਾਤ ਨੂੰ ਅੰਜਾਮ ਦਿੱਤਾ। ਹਾਲਾਂਕਿ ਡੇਲੀ ਪੋਸਟ ਇਸ ਦੀ ਪੁਸ਼ਟੀ ਨਹੀਂ ਕਰਦਾ। ਮੋਹਾਲੀ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਗੁਰਦੀਪ ਬੈਨੀਪਾਲ, Daily Post Punjabi.